ਮੁੱਖ ਮੰਤਰੀ ਭਗਵੰਤ ਮਾਨ ਕਿਸਾਨਾਂ ਬਾਰੇ ਜਿਹੜੀ ਬੇਤੁਕੀ ਬਿਆਨਬਾਜ਼ੀ ਕਰ ਰਿਹਾ, ਉਸ ਤੋਂ ਗੁਰੇਜ਼ ਕਰੇ, ਕਿਉਂਕਿ ਜਿਹੜੇ ਅਹੁਦੇ ਦੇ ਉੱਤੇ ਉਹ ਬੈਠਾ ਹੈ, ਉਹ ਬਹੁਤ ਸਨਮਾਨ ਵਾਲਾ ਅਹੁਦਾ ਹੈ। ਅਸੀਂ ਉਸ ਨੂੰ ਜਿਹੜਾ ਨਹੀਂ ਕੁਝ ਕਹਿਣਾ ਚਾਹੁੰਦੇ, ਕਿਉਂਕਿ ਜਿਹੜਾ ਮੁੱਖ ਮੰਤਰੀ ਲੈਵਲ ਦਾ ਜਿਹੜਾ ਪਦਵੀ ਹੁੰਦੀ ਹੈ, ਉਹ ਬਹੁਤ ਸਨਮਾਨਯੋਗ ਹੁੰਦੀ ਹੈ, ਪਰ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਨਾਂ ਨੂੰ ਉਸ ਦੀ ਕਦਰ ਨਹੀਂ ਹੈ। ਉਹ ਜਿਹੜੇ ਕਿਸਾਨ ਨੇ, ਹੁਣ ਕਿਸਾਨਾਂ ਨੂੰ ਅਵਾ ਤਵਾ ਬੋਲ ਰਹੇ ਨੇ। ਜਿਹੜੇ ਕਿਸਾਨ ਪਿਛਲੇ ਦਿਨੀ ਆਪਣੀਆਂ ਟਰਾਲੀਆਂ ਲਈ ਜਿਹੜੇ ਸੰਘਰਸ਼ ਕਰ ਰਹੇ ਸੀ, ਜਿਹੜੀਆਂ ਟਰਾਲੀਆਂ ਉਹਨਾਂ ਦੇ ਵਿਧਾਇਕਾਂ ਨੇ ਹੀ ਚੋਰੀ ਕਰ ਲਈਆਂ ਸੀ, ਤਾਂ ਜਿਹੜਾ ਵੱਡਾ ਇਲਜ਼ਾਮ ਉਹਨਾਂ ਦੇ ਵਿਧਾਇਕਾਂ ਤੇ ਲੱਗਿਆ, ਤਾਂ ਉਹ ਕਿਸਾਨ ਆਪਣੀਆਂ ਟਰਾਲੀਆਂ ਲੱਭਣ ਲੱਗੇ ਸੀ ਅਤੇ ਜਦੋਂ ਕਿਸੇ ਰਾਹ ਨਹੀਂ ਪਈ ਗੱਲ, ਤਾਂ ਉਹਨਾਂ ਨੇ ਐਮ ਐਲ ਏਆਂ ਦਾ ਘਿਰਾਓ ਕਰਨਾ ਸ਼ੁਰੂ ਕਰ ਦਿੱਤਾ। ਅਤੇ ਹੁਣ ਪਿਛਲੇ ਦਿਨੀ ਨੰਗਲ ਡੈਮ ਵਿਖੇ ਜਾ ਕੇ ਭਗਵੰਤ ਮਾਨ ਨੇ ਕਿਹਾ ਕਿ ਹੁਣ ਕਿੱਥੇ ਨੇ ਕਿਸਾਨ? ਕਿਸਾਨਾਂ ਦਾ ਉੱਥੇ ਕੀ ਕੰਮ ਆ? ਜਦੋਂ ਪਿਛਲੀ ਵਾਰ ਕਿਸਾਨ ਉੱਥੇ ਗਏ ਸੀ ਤਾਂ ਤੁਸੀਂ ਲਾਠੀ ਚਾਰਜ ਕਰ ਦਿੱਤਾ ਸੀ। ਭਗਵੰਤ ਮਾਨ ਸਾਹਿਬ, ਤੁਹਾਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਕਿਹੜਾ ਹੱਕ ਕਿਸਾਨਾਂ ਦਾ ਹੈਗਾ, ਕਿਹੜਾ ਨਹੀਂ ਹੈਗਾ। ਕੀ ਕਹਿਣਾ ਕਿਸਾਨ ਆਗੂ ਦਾ, ਉਹ ਤੁਹਾਨੂੰ ਦਿਖਾਉਂਦੇ ਆ।
ਭਗਵੰਤ ਮਾਨ ਵੱਲੋਂ ਜੋ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਉਹ ਘਟੀਆ ਪੱਧਰ ਦੀ ਬਿਆਨਬਾਜ਼ੀ ਹੈ। ਉਹ ਜਿਸ ਤੋਂ ਝਲਕ ਮਿਲਦੀ ਹੈ ਕਿ ਉਹਨੂੰ ਕੋਈ ਸਿਆਸੀ ਸਮਝ ਨਹੀਂ ਹੈਗੀ, ਜਿਸ ਤੋਂ ਪਤਾ ਲੱਗ ਰਿਹਾ ਕਿ ਜਦੋਂ ਛੋਟੇ ਬੰਦੇ ਵੱਡੇ ਅਹੁਦਿਆਂ ਤੇ ਬਹਿ ਜਾਂਦੇ ਆ ਤਾਂ ਸੰਸਥਾਵਾਂ ਦਾ ਜਿਹੜਾ ਵਕਾਰ ਹੁੰਦਾ ਵਾ, ਜਿਹੜਾ ਔਰਾ ਹੁੰਦਾ ਵਾ, ਉਹ ਵੀ ਮਲੀਆਮੇਟ ਕਰ ਦਿੰਦੇ ਆ। ਕਿਸੇ ਵੀ ਸੰਸਥਾ ਦੇ ਉੱਤੇ ਜਦੋਂ ਛੋਟੇ ਬੰਦੇ ਉਸ ਅਹੁਦੇ ਤੇ ਬਹਿ ਜਾਣਗੇ, ਜਿਹੜੇ ਉਹਦੇ ਲਾਇਕ ਨਹੀਂ ਹੈਗੇ, ਉਹਦੇ ਪੱਧਰ ਤੇ ਨਹੀਂ ਹੈਗੇ, ਫਿਰ ਇਹੀ ਹਾਲ ਹੋਊਗਾ ਜੋ ਹੋ ਰਿਹਾ। ਚਾਹੇ ਉਹ ਅਕਾਲ ਤਖਤ ਦਾ ਲੈ ਲਓ, ਚਾਹੇ ਕੋਈ ਹੋਰ ਸੰਸਥਾਵਾਂ ਦਾ ਲੈ ਲਓ, ਜਾਂ ਪੰਜਾਬ ਦੇ ਮੁੱਖ ਮੰਤਰੀ ਦੇ ਪੱਧਰ ਦੇ ਹਿਸਾਬ ਨਾਲ ਲੈ ਲਓ, ਸਟੇਟਸ ਦੇ ਹਿਸਾਬ ਨਾਲ ਲੈ ਲਓ, ਇਹ ਸਾਰਾ ਕੁਝ ਉਹਦੀ ਬਿਆਨਬਾਜ਼ੀ ਤੋਂ, ਉਹਦੀ ਕਾਰਗੁਜ਼ਾਰੀ ਤੋਂ ਜੋ ਤਿੰਨ ਸਾਲ ਦੀ ਹੈ, ਉਹ ਤੋਂ ਸਾਹਮਣੇ ਆ ਰਿਹਾ। ਜਿਸ ਤਰੀਕੇ ਨਾਲ ਭਗਵੰਤ ਮਾਨ ਨੇ ਆ ਪਤਲੀ ਗਲੀ ਚੋਂ ਲੰਘਣ ਦਾ ਬਿਆਨ ਦਿੱਤਾ ਵੀ ਵੀਹ ਤਰੀਕ ਪੈ ਗਈ ਜੀ, ਸਾਡੀ ਜਿੱਤ ਹੋ ਗਈ। ਇਹ ਕਿਹੜੀ ਜਿੱਤ ਹੋ ਗਈ ਜੀ? ਇਹ ਕਿਹੜੀ ਜਿੱਤ ਹੈ? ਵੀਹ ਤਰੀਕ ਨੂੰ ਅਗਲਾ ਤਰੀਕ ਪਾਈ ਆ, ਉਹਨੂੰ ਸਾਰਿਆਂ ਨੋਟਿਸ ਕੱਢੇ ਹੋਏ ਆ। ਅਸਲ 'ਚ ਕੀ ਹੈ ਕਿ ਵੀਹ ਤਰੀਕ ਹੀ ਡਿੱਗ ਰਹੇ ਹੋ ਤੁਸੀਂ ਵੀ ਵੀਹ ਤਰੀਕ ਆ ਜਾਏ ਤੇ ਪਾਣੀ ਜਿਹੜਾ ਹਰਿਆਣੇ ਨੂੰ ਜਿਹੜਾ ਜਾਣਾ, ਰਾਜਸਥਾਨ ਨੂੰ ਜਾਣਾ, ਉਹ ਤੁਰਿਆ ਜਾਵੇ ਤੇ ਅਸੀਂ ਜਿਹੜਾ ਪੰਤਾਲੀ ਸੌ ਕਿਊਸਕ ਦਾ ਜਿਹੜਾ ਆ ਵਾ ਇਹਦੇ ਚੋਂ ਨਿਕਲ ਜੀ। ਇਹ ਪਤਲੀ ਗਲੀ ਚੋਂ ਲੰਘਿਆ ਕਿੰਨਾ ਚਿਰ ਸਰੂਗਾ ਮੁੱਖ ਮੰਤਰੀ ਜੀ? ਪੰਜਾਬ ਦਾ ਜੋ ਅੱਜ ਅਖਬਾਰਾਂ 'ਚ ਨਸ਼ਰ ਹੋਇਆ ਸਾਰਾ ਕੁਝ, ਸਾਰੀਆਂ ਪੰਜਾਬ ਦੀਆਂ ਅਖਬਾਰਾਂ ਵਿੱਚ, ਉਹ ਲੂ ਕੰਡੇ ਖਾਣ ਵਾਲੀ ਗੱਲ ਆ। ਉਹ ਲੂ ਕੰਡੇ ਕਰਦੀ ਹੈ ਗੱਲ ਕਿ ਪੰਜਾਬ ਦੀ ਜਿਹੜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਜਿਹੜਾ ਪੰਜਾਬ ਦੀ ਧਰਤੀ ਤੇ ਬਣਿਆ ਹੋਇਆ, ਪੰਜਾਬ ਦੀ ਧਰਤੀ ਦੇ ਗਿਆਰਾਂ ਏਕੜ ਜ਼ਮੀਨ ਜਾੜੀ ਆ, ਤੇ ਉਹਦਾ ਜੋ ਰੱਖ ਰਖਾਵ ਆ ਉਹ ਵੀ ਪੰਜਾਬ ਕਰ ਰਿਹਾ। ਜਦੋਂ ਕੋਈ ਸੱਠ ਚਾਲੀ ਦੇ ਹਿਸਾਬ ਨਾਲ ਉਹਦੇ ਵਿੱਚ ਨੁਮਾਇੰਦਗੀ ਦਿੱਤੀ ਹੋਈ ਹੈ, ਸੱਠ ਪੰਜਾਬ ਨੂੰ ਦਿੱਤੀ ਹੋਈ ਆ, ਚਾਲੀ ਪਰਸੈਂਟ ਚ ਹਰਿਆਣਾ ਤੇ ਰਾਜਸਥਾਨ ਨੂੰ। ਉਹ ਚਾਲੀ ਪਰਸੈਂਟ ਖਰਚਾ ਕਰ ਹੀ ਰਿਹਾ ਜੋ ਕਾਨੂੰਨ ਦੇ ਹਿਸਾਬ ਨਾਲ ਬਣਦਾ, ਜੋ ਵੀ ਉਹਦਾ ਰੱਖ ਰਖਾਵ ਆ, ਜੋ ਉਹਦਾ ਸੰਭਾਲ ਤੇ ਖਰਚਾ ਆ ਰਿਹਾ ਜਾਂ ਉਹਦੀ ਟੁੱਟ ਭੱਜ ਤੇ ਆ ਰਿਹਾ, ਉਹ ਖਰਚਾ ਨਹੀਂ ਕਰ ਰਹੇ। ਪਿਛਲੇ ਪੰਦਰਾਂ ਵੀਹਾਂ ਸਾਲਾਂ ਤੋਂ ਸਾਰੇ ਦਾ ਸਾਰਾ ਦਾ ਖਰਚਾ ਸੌ ਦਾ ਸੌ ਪਰਸੈਂਟ ਉਹ ਪੰਜਾਬ ਸਰਕਾਰ ਪਾਇਆ ਜਾ ਰਿਹਾ।
ਤੇ ਉਹ ਉਹਦੇ ਬਾਰੇ ਕਿਉਂ ਨਹੀਂ ਬੋਲ ਰਿਹਾ? ਉਹ ਜਿਹੜਾ ਪੰਜਾਬ ਨਾਲ ਧੱਕਾ, ਉਹਦੇ ਬਾਰੇ ਕਿਉਂ ਨਹੀਂ ਬੋਲ ਰਹੇ? ਹੁਣ ਤੁਸੀਂ ਦੇਖੋ ਵੀ ਚੀਜ਼ ਪੰਜਾਬ ਦੀ ਆ, ਭਾਖੜਾ ਬਿਆਸ ਮੈਨੇਜਮੈਂਟ ਪੰਜਾਬ ਪੰਜਾਬ ਦਾ ਵਾ, ਉਹਦੇ ਸੱਠ ਪਰਸੈਂਟ ਵੀ ਜੇ ਉਹਦਾ ਉਹਦਾ ਹਿੱਸਾ ਹੈਗਾ ਤੇ ਉਹਦਾ ਕੰਟਰੋਲ ਡੈਮ ਸੇਫਟੀ ਐਕਟ ਬਣਾ ਕੇ ਉਹ ਕੇਂਦਰ ਸਰਕਾਰ ਦੋ ਹਜ਼ਾਰ ਇੱਕੀ ਚ ਲੈ ਗਈ ਆ, ਜਿਹੜਾ ਤੁਸੀਂ ਵਿਰੋਧ ਨਹੀਂ ਕੀਤਾ, ਤੁਸੀਂ ਉਹਨੂੰ ਪ੍ਰਵਾਨਗੀ ਦੇ ਦਿੱਤੀ ਹੈ। ਉਹ ਤੇ ਉਹਦੇ ਬਾਰੇ ਕਿਉਂ ਨਹੀਂ ਬੋਲ ਰਹੇ? ਜਿੰਨਾ ਚਿਰ ਉਹ ਮੇਨ ਮਸਲਾ ਨਹੀਂ ਹੱਲ ਕਰਦੇ, ਜਿਹੜਾ ਡੈਮ ਡੈਮ ਸੇਫਟੀ ਐਕਟ ਆ, ਜਿੰਨਾ ਚਿਰ ਉਹ ਨਹੀਂ ਰੱਦ ਕਰਦੇ, ਕਿਸ ਤਰ੍ਹਾਂ ਕੰਟਰੋਲ ਤੁਹਾਡੇ ਕੋਲ ਆਊਗਾ? ਅਗਲਿਆਂ ਨੇ ਚੇਅਰਮੈਨ ਵੀ ਆਪਣਾ ਲਾ ਲਿਆ। ਹੁਣ ਉਹ ਚੋਂ ਪਾਣੀ, ਜਿਹੜੀ ਪਾਣੀ ਦੀ ਮਾਤਰਾ ਵਾ, ਉਹਦੇ ਵਿੱਚੋਂ ਸਭ ਤੋਂ ਵੱਧ ਪਾਣੀ ਰਾਜਸਥਾਨ ਵਰਤ ਰਿਹਾ। ਇੱਕ ਸੌ ਪੱਚੀ ਪਰਸੈਂਟ ਤੋਂ ਲੈ ਕੇ ਇੱਕ ਸੌ ਇਕਾਨਵੇਂ ਦੋ ਸੌ ਪਰਸੈਂਟ ਤੱਕ ਪਾਣੀ ਰਾਜਸਥਾਨ ਵਰਤ ਰਿਹਾ ਤੇ ਹਰਿਆਣਾ ਵਰਤ ਰਿਹਾ ਵਾ ਸੌ ਤੋਂ ਲੈ ਕੇ ਇੱਕ ਸੌ ਤੀਹ ਪੈਂਤੀ ਤੱਕ ਪਰਸੈਂਟ ਤੱਕ ਪਾਣੀ ਉਹ ਵਰਤ ਰਿਹਾ। ਤੇ ਪੰਜਾਬ ਕਿੰਨਾ ਵਰਤ ਰਿਹਾ? ਚੌਂਹਠ ਪਰਸੈਂਟ ਤੋਂ ਲੈ ਕੇ ਇਕਾਨਵੇਂ ਪਰਸੈਂਟ ਤੱਕ। ਜੋ ਪਿਛਲੇ ਡਾਟਾ ਵਾ ਜੋ ਆਇਆ, ਉਹ ਸਾਰਾ ਅਖਬਾਰਾਂ 'ਚ ਨਸ਼ਰ ਹੋਇਆ, ਇੰਡੀਅਨ ਐਕਸਪ੍ਰੈਸ 'ਚ ਹੋਇਆ ਵਾ ਜਿਹੜਾ। ਇਸ ਕਰਕੇ ਇਸ ਕਰਕੇ ਇਹ ਕੀ ਸਥਿਤੀ ਬਣੀ ਹੋਈ ਹੈ, ਇਹਦੇ ਬਾਰੇ ਮੁੱਖ ਮੰਤਰੀ ਤੇਰੀ ਜ਼ਬਾਨ ਕਿਉਂ ਨਹੀਂ ਖੁੱਲਦੀ? ਇਹਦੇ ਬਾਰੇ ਕਿਉਂ ਨਹੀਂ ਤੂੰ ਬੋਲਦਾ? ਫਿਰ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਿਹਾ ਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਫਿਰ ਇਹ ਜੀ ਵੇਖੋ ਜੀ, ਮੈਂ ਤੇ ਪਹਿਲਾਂ ਤੋਂ ਇਹ ਗੱਲ ਕਹਿੰਦਾ ਰਿਹਾ।